ਤੁਸੀਂ ਦੇਖ ਰਹੇ ਹੋ Dainik Savera ਟੀਵੀ। ਲੰਬੇ ਸਮੇਂ ਤੋਂ ਜਿਹੜੇ ਪੈਨਸ਼ਨਰ ਨੇ, ਉਹਨਾਂ ਦੀ ਪੈਨਸ਼ਨ ਬਹਾਲ ਕਰਨ ਲਈ ਲੰਬੇ ਸਮੇਂ ਤੋਂ ਜਿਹੜੇ ਇੱਕ ਐਨਜੀਓ ਬਣਾਇਆ ਨੇ, ਬ੍ਰਿਗੇਡੀਅਰ ਨੇ ਸਾਡੇ ਨਾਲ, ਉਹ ਲਗਾਤਾਰ ਜਿਹੜੀ ਲੜਾਈਆਂ ਲੜਦੇ ਨੇ, ਜਿਨ੍ਹਾਂ ਦੀ ਕਦੇ ਕੋਈ ਸੁਣਾਈ ਨਹੀਂ ਹੁੰਦੀ। ਉਸ ਤੋਂ ਬਾਅਦ ਏਐਫਟੀ ਦੇ ਵਿੱਚ ਕੇਸ ਪਾ ਕੇ ਬਕਾਇਦਾ ਸੁਣਾਈ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਪੈਨਸ਼ਨ ਬਹਾਲ ਕੀਤੀ ਜਾਂਦੀ ਹੈ। ਬਹੁਤ ਜਿਹੜੇ ਕੇਸਿਸ ਇਹਨਾਂ ਕੋਲੇ ਆਉਂਦੇ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਜਦੋਂ ਸਮੇਂ-ਸਮੇਂ ਜੇ ਸਰਕਾਰਾਂ ਜਾਂ ਕੋਈ ਜਿਹੜੀ ਨਹੀਂ ਸੁਣਾਈ ਹੁੰਦੀ ਤਾਂ ਫਿਰ ਇਹ ਕੇਸ ਪਾ ਕੇ ਸੁਣਾਈ ਕਰਦੇ ਨੇ। ਸਾਡੇ ਨਾਲ ਕਰਨਲ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਕਰਾਣੀ। ਇੱਕ ਮਿੰਟ।
ਇਹਨਾਂ ਨੇ 1961 ਦੇ ਵਿੱਚ ਨੌਕਰੀ ਜੁਆਇਨ ਕੀਤੀ ਸੀ ਸਿੱਖ ਰੈਜੀਮੈਂਟ, ਔਰ ਉਹਦੇ ਵਿੱਚ ਇਹਨਾਂ ਨੇ ਨੌਕਰੀ ਦੇ ਦੌਰਾਨ 'ਚ ਇਹਨਾਂ ਦੀ ਜਿਹੜੀ ਨੌਕਰੀ ਦੀ ਟਰਮ ਕੰਡੀਸ਼ਨ ਸੀਗੀ, ਉਹ 7/8, 7/8 ਜਿਹੜੀ ਟਰਮਸ ਐਂਡ ਕੰਡੀਸ਼ਨ ਨੇ, ਉਹ ਕੰਡੀਸ਼ਨਾਂ ਲਿਖੀਆਂ ਹੁੰਦੀਆਂ ਸੀ।
ਲਿਖੀ ਹੁੰਦੀ ਹੈ।
ਔਰ ਉਹਦੇ ਮੁਤਾਬਕ ਇਹ ਹੁੰਦਾ ਹੈ ਕਿ ਇਹ ਬੰਦੇ ਨੇ ਆਰਮੀ 'ਚ ਰੈਗੂਲਰ 7 ਸਾਲ ਨੌਕਰੀ ਕਰਨੀ ਹੁੰਦੀ ਹੈ ਔਰ 8 ਸਾਲ ਫਿਰ ਇਹਨਾਂ ਨੂੰ ਰਿਜ਼ਰਵਿਸਟ ਤੇ ਭੇਜ ਦਿੱਤਾ ਜਾਂਦਾ ਹੈ, ਜਿਹੜੇ ਕਿ ਹਰ 2 ਸਾਲ ਬਾਅਦ, ਹਰ ਸਾਲ ਬਾਅਦ 2 ਮਹੀਨੇ ਟ੍ਰੇਨਿੰਗ ਕਰਕੇ ਫਿਰ ਘਰ ਹੀ ਰਹਿੰਦੇ ਨੇ ਆਪਣੇ। ਔਰ 15 ਸਾਲ ਪੂਰੇ ਹੋਣ ਤੇ ਇਹਨਾਂ ਨੂੰ ਪੈਨਸ਼ਨ ਮਿਲ ਜਾਂਦੀ ਹੈ, ਲੇਕਿਨ ਆਮ ਸੋਲਜਰ ਨਾਲੋਂ ਇਹਨਾਂ ਦੀ ਰਿਜ਼ਰਵਿਸਟ ਦੀ ਪੈਨਸ਼ਨ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਔਰ ਇਹੋ ਹੀ ਇਹਨਾਂ ਦਾ ਫਰਕ ਸੀਗਾ। ਲੇਕਿਨ ਪਲਟਨ ਨੇ ਜਦੋਂ ਨੌਕਰੀ ਇਹਦੇ ਕੋਲੋਂ ਕਰਵਾ ਰਹੇ ਸੀ, ਜਦੋਂ ਨੌਕਰੀ ਕਰਵਾ ਰਹੇ ਸੀ, ਉਹਦੇ ਦੌਰਾਨ ਦੇ ਵਿੱਚ ਇਹਨਾਂ ਦੀ ਜਦੋਂ 9 ਸਾਲ ਨੌਕਰੀ ਪੂਰੀ ਹੋਈ ਹੈ 1970 ਦੇ ਵਿੱਚ, ਇਹਨਾਂ ਨੂੰ ਘਰ ਭੇਜ ਦਿੱਤਾ, ਇਹ ਕਹਿ ਕੇ ਕਿ ਵੈਕੈਂਸੀ ਨਹੀਂ ਹੈਗੀ। ਇਹਦਾ ਮਤਲਬ ਹੋਇਆ ਸਿੱਧਾ ਸਿੱਧਾ ਹੀ ਕਿ ਆਰਮੀ ਨੇ ਇਹਨਾਂ ਦੀ ਜਿਹੜੀ ਟਰਮਸ ਐਂਡ ਕੰਡੀਸ਼ਨ ਜਿਹੜੀਆਂ ਕੀਤੀਆਂ ਸੀ ਭਰਤੀ ਦੀਆਂ ਰਾਈਟਿੰਗ 'ਚ, ਉਹ ਵਾਇਲੇਟ ਕਰ ਦਿੱਤੀਆਂ ਆਰਮੀ ਨੇ ਔਰ ਇਹਨਾਂ ਨੂੰ ਘਰ ਭੇਜ ਦਿੱਤਾ, ਕੋਈ ਬੈਨੀਫਿਟ ਨਹੀਂ ਦਿੱਤਾ, ਪੈਨਸ਼ਨ ਨਹੀਂ ਦਿੱਤੀ, ਹੋਰ ਕੁਝ ਨਹੀਂ ਦਿੱਤਾ। ਹੁਣ ਸੁੱਕੇ ਘਰ ਆ ਗਏ ਵਿਚਾਰੇ, ਇੰਨੇ ਸਾਲ ਕੱਢੇ ਇਹਨਾਂ ਨੇ, ਦੋ ਚਾਰ ਇੱਧਰ ਉੱਧਰ ਇਹਨਾਂ ਨੇ ਭੱਜ ਦੌੜ ਕੀਤੀ, ਕਈ ਜਗ੍ਹਾ ਅਪੀਲ ਦਲੀਲ ਕੀਤੀ, ਪਰ ਕੋਈ ਨਹੀਂ ਮੰਨੇ ਇਹਨਾਂ ਦੀ ਗੱਲ। ਫਿਰ ਅਲਟੀਮੇਟਲੀ 2018 'ਚ ਇਹ ਸਾਡੇ ਕੋਲ ਆਏ। ਐਨਜੀਓ ਅਸੀਂ ਚਲਾ ਰਹੇ ਹਾਂ ਪਿਛਲੇ 23 ਸਾਲਾਂ ਚੋਂ ਤੇ 400 ਤੋਂ ਜ਼ਿਆਦਾ ਸੈਨਿਕਾਂ ਨੂੰ ਅਸੀਂ ਪੈਨਸ਼ਨ ਦਵਾ ਚੁੱਕੇ ਹਾਂ। ਤੇ ਇਹਨਾਂ ਨੂੰ ਪਤਾ ਸੀ, ਅਖਬਾਰਾਂ 'ਚ ਸਾਡਾ ਪੜ੍ਹਿਆ ਇਹਨਾਂ ਨੇ ਤੇ ਇਹ ਸਾਡੇ ਕੋਲ ਆ ਗਏ। ਫਿਰ ਅਸੀਂ ਇਹਨਾਂ ਦਾ ਸਾਰਾ ਕੇਸ ਚੈੱਕ ਕਰਕੇ, ਸਾਰਾ ਡਿਟੇਲ, ਤੇ ਇਹ ਸਾਡੇ ਓਝਾ ਸਾਹਿਬ ਨੇ, ਵਕੀਲ ਸਾਹਿਬ ਨੇ, ਇਹਨਾਂ ਨੇ AFT, Armed Forces Tribunal case Chandigarh ਜਿਹੜਾ ਹੈ, ਉਹਦੇ ਵਿੱਚ ਇਹਨਾਂ ਦਾ ਕੇਸ ਪਾ ਦਿੱਤਾ 2018 'ਚ, ਜਿਹਦਾ ਕਿ ਫੈਸਲਾ 8/5/25 ਨੂੰ ਹੋਇਆ ਫੈਸਲਾ, ਆ ਪਿਛਲੇ ਮਹੀਨੇ। ਔਰ ਉਹਦੇ 'ਚ ਤਰਕ ਪਹਿਲੀ ਗੱਲ ਤੇ ਇਹੋ ਹੀ ਚੱਲਿਆ ਕਿ ਜੱਜ ਤੇ ਔਰ ਬਾਕੀ ਜਿਹੜੇ ਵਕੀਲ ਹੈ, ਇਹਨਾਂ ਨਾਲ ਬਹੁਤ ਜ਼ਿਆਦਾ ਬਹਿਸ ਹੋਈ ਕਿ ਇਹ ਬੰਦਾ ਜੀ ਇੰਨੇ ਸਾਲ, 55 ਸਾਲ ਪਹਿਲਾਂ, 50 ਸਾਲ ਕਿੱਥੇ ਸੁੱਤਾ ਰਿਹਾ, ਇਹ ਕਿਉਂ ਨਹੀਂ ਨਿਆਂ ਮੰਗਣ ਆਇਆ? ਤੇ ਹੁਣ ਪਿੰਡਾਂ 'ਚ ਲੋਕੀ you know ਅਨਪੜ੍ਹ ਹੁੰਦੇ ਨੇ, ਕੋਈ ਬਹੁਤਾ ਖਬਰ ਸੂਚਨਾ ਹੁੰਦੀ ਨਹੀਂ, ਭੱਜ ਦੌੜ ਕੇ ਇੱਧਰ ਉੱਧਰ ਦਾਏਂ ਬਾਏਂ ਪੁੱਛ ਪੁਛਾ ਕੇ, ਤਸੱਲੀ ਕਰਕੇ ਘਰ ਬਹਿ ਜਾਂਦੇ ਨੇ।
ਸੋਹੀ ਸਾਹਿਬ, ਉਹਨਾਂ ਨੂੰ ਕਿੰਨੀ ਪੈਨਸ਼ਨ ਲੱਗੀ ਹੈ ਔਰ ਕਦੋਂ ਤੋਂ ਪੈਨਸ਼ਨ ਇਹਨਾਂ ਨੂੰ ਮਿਲਣੀ ਹੈ? ਕਿਉਂਕਿ 2018, 7 ਸਾਲ ਹੋ ਗਏ ਤੁਹਾਨੂੰ ਕੇਸ ਪਾਇਆ ਨੂੰ। ਕਿੰਨੀ ਪੈਨਸ਼ਨ ਮਿਲਣੀ ਹੈ ਤੇ ਕਿੰਨੇ ਸਾਲਾਂ ਦੀ ਮਿਲਣੀ ਹੈ?
ਇਹਨਾਂ ਨੂੰ ਪੈਨਸ਼ਨ ਹੁਣ ਮਿਲੇਗੀ ਜਿਹੜੀ ਤਕਰੀਬਨ 16 ਕੁ ਹਜ਼ਾਰ ਦੇ ਨੇੜੇ ਤੇੜੇ ਹੈ, ਕਿਉਂਕਿ ਰਿਜ਼ਰਵਿਸਟ ਦੀ ਆਮ ਪਰ ਮੰਥ।
ਸਾਲਾਂ ਦੀ ਮਿਲਣੀ ਹੈ?
ਇਹ ਪਿਛਲੇ 10 ਸਾਲਾਂ ਤੋਂ ਇਹਨਾਂ ਬਕਾਇਆ ਮਿਲੇਗਾ, ਕਿਉਂਕਿ 2018 'ਚ ਸਾਡੇ ਕੋਲ ਆਏ ਸੀ, 18 ਤੋਂ 25 7 ਸਾਲ ਇਹ ਹੋ ਗਏ, ਔਰ ਉਦੋਂ 3 ਸਾਲ as per the Supreme Court order, ਉਸ ਤੋਂ 3 ਸਾਲ ਪੁਰਾਣੀ ਪੈਨਸ਼ਨ ਦੇ ਸਕਦੇ ਨੇ, ਤੇ ਇਹਨਾਂ ਨੂੰ ਟੋਟਲ ਮਿਲਾ ਕੇ 10 ਸਾਲ ਦੀ ਪੈਨਸ਼ਨ ਮਿਲੇਗੀ।
16,000 ਪਰ ਮੰਥ।
ਹਾਂਜੀ, ਔਰ ਪਲੱਸ ਇਹਨਾਂ ਨੂੰ ਜਿਹੜੀ ਆਰਮੀ ਦੀ ਮੈਡੀਕਲ ਹੈ, ਕੰਟੀਨ ਹੈ ਫ੍ਰੀ, ਮੈਡੀਕਲ ਫ੍ਰੀ, ਕੰਟੀਨ ਔਰ ਬਾਕੀ ਜਿੰਨੀਆਂ ਵੀ ਸਹੂਲਤਾਂ ਇੱਕ ਸੈਨਿਕ ਨੂੰ ਲਾਗੂ ਹੁੰਦੀਆਂ ਨੇ, ਉਹ ਸਾਰੀਆਂ ਇਹਨਾਂ ਨੂੰ ਮਿਲਣਗੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਹੁਣ ਦੇਖੋ ਬਜ਼ੁਰਗ ਨੇ, 80 ਸਾਲ ਤੋਂ ਉੱਪਰ ਹੋ ਗਏ ਨੇ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਬਜ਼ੁਰਗਾਂ ਨੂੰ ਜਿਨ੍ਹਾਂ ਦੀ ਕੋਈ ਆਮਦਨ ਨਾ ਹੋਏ, ਉਹਨਾਂ ਦੇ ਬੱਚੇ ਨੂੰ ਦੂਜੇ ਤੀਜੇ ਰਿਸ਼ਤੇਦਾਰ ਵੀ ਕੋਈ ਖਾਸ ਉਹਨਾਂ ਦਾ ਕੀਮਤ ਨਹੀਂ ਪਾਉਂਦੇ। ਇੱਦਾਂ ਹੀ ਉਹ ਬੁੜਿਆਂ ਨੂੰ ਜੋ ਚਾਹ ਮਨ ਕਰਦਾ ਚਾਹ ਪਿਆ ਦਿੰਦੇ, ਖਾਣਾ ਖਵਾ ਦਿੰਦੇ, ਨਹੀਂ ਤਾਂ ਨਹੀਂ, ਢਿੱਲਾ ਮੱਠਾ ਕੰਮ ਹੁੰਦਾ ਹੈ। ਪਰ ਹੁਣ ਇਹ ਇੱਜ਼ਤ ਮਾਣ ਇਹਨਾਂ ਦੀ ਬਹੁਤ ਜ਼ਿਆਦਾ ਵੱਧ ਜਾਣੀ ਹੈ। ਇਹਨਾਂ ਦੇ ਜਿਹੜੇ ਅੱਗੋਂ ਨੂੰਹ ਪੋਤੇ ਨੇ, ਉਹ ਬੱਚੇ ਨੇ, ਉਹ ਘਰ ਦੇ ਆਂਢੀ ਗੁਆਂਢੀ ਦੇ ਰਿਸ਼ਤੇਦਾਰ, ਉਹ ਸਾਰੇ ਹੁਣ ਇਹਨਾਂ ਦੀ ਕਦਰ ਜਿਹੜੀ ਹੈ ਜ਼ਿਆਦਾ ਕਰਨਗੇ, ਕਿਉਂਕਿ ਇਹਨੂੰ ਅਸੀਂ ਕਹਿੰਦੇ ਹੁੰਦੇ ਹਾਂ ਪੰਜਾਬੀ 'ਚ, ਇਹ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਹੋ ਗਏ ਨੇ ਇਹ।
ਜੀ ਬਿਲਕੁਲ, ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਹੋ ਗਏ ਨੇ। ਸਨ ਕਰਨਲ SS ਸੋਹੀ ਰਿਟਾਇਰ, ਜਿਹੜੇ ਕਿ ਇੱਕ NGO ਚਲਾ ਰਹੇ ਨੇ ਬਕਾਇਦਾ, ਜਿਹੜਾ ਇਹਨਾਂ ਦੀ ਆਵਾਜ਼ ਨਹੀਂ ਕਿਤੇ ਸੁਣੀ ਜਾਂਦੀ, ਇਹ ਆਵਾਜ਼ ਜਿਹੜੀ AFT ਦੇ ਕੇਸ ਪਾ ਕੇ ਸੁਣਾਉਣ ਦੀ ਕਰਦੇ ਨੇ, ਫਿਰ ਉਸ ਤੋਂ ਬਾਅਦ ਉਹਨਾਂ ਦੀ ਪੈਨਸ਼ਨ ਬਹਾਲ। ਸਾਡੇ ਨਾਲ ਗੁਰਪਾਲ ਸਿੰਘ ਜੀ, ਜਿਨ੍ਹਾਂ ਨੂੰ ਪੈਨਸ਼ਨ ਲੱਗੀ, ਜਾਣਦੇ ਆ, ਕਿਉਂਕਿ ਇਹਨਾਂ ਨੇ 61 ਔਰ 65 ਦੀ ਜਿਹੜੀ ਲੜਾਈ ਉਹ ਵੀ ਲੜੀ ਹੈ। 71 ਦੀ ਲੜਾਈ ਤੋਂ ਇੱਕ ਸਾਲ ਪਹਿਲਾਂ ਹੀ ਇਹਨਾਂ ਨੂੰ ਨੌਕਰੀ ਤੋਂ ਇਹ ਕਹਿ ਕੇ ਬਰਖਾਸਤ ਕਰ ਗਿਆ ਕਿ ਸਾਡੇ ਕੋਲ ਵੈਕੈਂਸੀ ਨਹੀਂ ਹੈ। ਪੂਰੀ ਜਾਣਕਾਰੀ ਲੈਣੇ ਸਾਡੇ ਨਾਲ ਗੁਰਪਾਲ ਸਿੰਘ ਜੀ, 80 ਸਾਲ ਇਹਨਾਂ ਦੀ ਉਮਰ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਬਸ ਜੋ ਆਪਨੇ ਕਿਹਾ ਜੀ ਵੀ ਸਾਨੂੰ ਜਦ ਉੱਥੇ ਵੀ ਨੌਕਰੀ ਕਰਦੇ, ਅਸੀਂ ਕਿਹਾ ਸਾਡੀ ਨੌਕਰੀ ਕਰਾਓ, ਜੇ ਇਸ ਗਰੁੱਪ 'ਚ ਨਹੀਂ ਤੁਸੀਂ ਕਿਸੇ ਹੋਰ ਗਰੁੱਪ ਨੂੰ ਦੇ ਦਿਓ। ਪਰ ਸਾਨੂੰ ਮਜਬੂਰੀ ਹੈ ਨਾ, ਸੱਤ ਅੱਠ ਬੰਦਿਆਂ ਨੂੰ ਨੋ ਕੋਈ ਅਸੀਂ ਕਹਿ ਕੇ ਰਿਜ਼ਰਵੇਸ਼ਨ ਦੇ ਦਿੱਤੀ, ਨਾ ਸੌਰੀ, ਡਿਸਚਾਰਜ ਕਰ ਦਿੱਤਾ ਗਿਆ।
ਪਰ ਜੀ 61 ਔਰ 65 ਦੀ ਲੜਾਈ ਲੜੀ ਹੈ, ਬਕਾਇਦਾ ਤੁਹਾਨੂੰ ਇਨਾਮ ਵਜੋਂ ਇਹੋ ਜਿਹਾ ਕਿ ਧੱਕੇ ਖਾਣੇ ਪਏ।
ਹਾਂਜੀ, ਤਿੰਨ ਮੈਡਲ ਸਾਡੇ ਕੋਲ ਦਿੱਤੇ ਵੀ ਜੀ, ਰਕਸ਼ਾ ਮੈਡਲ ਨਾਗਾਲੈਂਡ ਦਾ ਵੀ, ਨਾਗਾਲੈਂਡ 'ਚ ਵੀ ਰਹੇ ਅਸੀਂ 2-2.5 ਸਾਲ, ਤੇ 65 ਦਾ ਵੀ ਰਕਸ਼ਾ ਮੈਡਲ ਦਿੱਤਾ, ਇੱਕ ਦੂਆ ਆਪਰੇਸ਼ਨ ਕਾਢ ਦਾ ਸੀ, ਉਹਦਾ ਵੀ ਮੈਡਲ ਸਾਡੇ ਕੋਲ। ਮੈਡਲ ਨੂੰ ਅਸੀਂ ਕੀ ਕਰਦੇ, ਜਾਂ ਸਾਨੂੰ ਕੋਈ ਗਾਈਡ ਨਹੀਂ ਦਿੱਤੀ, ਕੋਈ ਸਾਨੂੰ ਕੋਈ ਫਾਇਦਾ ਨਹੀਂ ਸੀ ਮਿਲਦਾ ਉਹਨਾਂ ਦਾ।
ਆਮ ਦੇਖੇ ਘਰ ਦੇ ਵਿੱਚ ਬਜ਼ੁਰਗ ਜਿਹੜੇ ਨਾ ਕਮਾਊ ਹੋਣ ਨਾ, ਤੇ ਜਿਹੜਾ ਪਰਿਵਾਰਕ ਮੈਂਬਰ ਵੀ ਐਂ ਦੇਖਦੇ ਰਹਿੰਦੇ ਵੀ ਬੁੱਢਾ ਸਾਡੇ ਗਲ ਹੀ ਪਿਆ ਹੋਇਆ। ਹੁਣ ਲੱਗਦਾ ਵੀ ਤੁਹਾਨੂੰ ਉਮੀਦ ਹੈਗੀ, ਕਿਉਂਕਿ ਪੈਨਸ਼ਨ ਲੱਗਣੀ 10 ਸਾਲ ਦੀ ਮਿਲਣੀ ਹੈ ਤੁਹਾਨੂੰ?
ਹੁਣ ਜੀ ਬਸ ਦਿਲ ਵੀ ਥੋੜ੍ਹਾ ਠੀਕ ਹੋ ਗਿਆ ਵੀ ਬਜ਼ੁਰਗ ਵੀ ਜ਼ਿਆਦਾ ਹੋ ਗਏ ਸੀ, ਏਜ ਦੇ ਹਿਸਾਬ ਚੱਲ ਫਿਰ ਨਹੀਂ ਸਕਦੇ, ਦਵਾਈਆਂ ਮੈਡੀਸਨ ਵੀ ਖਾ ਰਹੇ, ਤੇ ਬੱਚਿਆਂ ਨੂੰ ਹੁਣ ਹੌਸਲਾ ਹੋ ਜਾਏਗਾ ਵੀ ਜਦ ਮਾੜਾ ਮੋਟਾ ਬਾਹਰ ਅੰਦਰ ਕੰਮ ਕਰਕੇ ਤਿੰਨ ਫੁੱਲ ਖੇਤੀ ਠੇਕੇ ਠੁਕੇ ਵੀ ਲੈ ਕੇ 2-3 ਕਿੱਲੇ ਪਾਲਦੇ ਸੀਗੇ, ਹੁਣ ਹੋ ਗੁਜ਼ਾਰਾ ਥੋੜ੍ਹਾ ਠੀਕ ਹੋ ਜਾਏਗਾ।
ਪਰ ਲੱਗਦਾ ਕਿਸੇ ਨਾ ਕਿਤੇ ਵੀ ਦੇਸ਼ ਦੀ ਜਿਹੜੀ ਸੇਵਾ ਕਰਨ ਵਾਲੇ ਉਹਨਾਂ ਦੀ ਕੋਈ ਸੁਣਵਾਈ ਹੋਣੀ ਚਾਹੀਦੀ, ਪਰ ਤੁਹਾਨੂੰ ਇੰਨੇ 80 ਸਾਲ ਦੀ ਉਮਰ ਹੋ ਗਈ, 55 ਸਾਲ ਹੋ ਗਏ ਤੁਹਾਨੂੰ ਲੱਗਿਆ ਨੂੰ।
ਸਰ, ਇਸੇ ਕਰਕੇ ਵੀ ਅਸੀਂ ਦੇਖਦੇ ਵੀ ਖਬਰਾਂ 'ਚ ਵੀ ਜਿੱਦਾਂ ਨਾਲ ਸੋਹੀ ਸਾਹਿਬ ਨੇ ਬੋਲਿਆ ਵੀ ਕਿੱਥੇ ਤੇ ਸਾਨੂੰ ਕਿਆ ਕੁਛ ਮਿਲਣਾ, ਅਸੀਂ ਦੇਖਦੇ ਦੇਖਦੇ ਮਨ ਬਣਾ ਕੇ ਫਿਰ ਅਸੀਂ ਇਹਨਾਂ ਕੋਲ ਆਏ, ਆਪਣਾ ਰੋਣਾ ਰੋਇਆ ਤੇ ਦੇਖਿਆ ਵੀ ਹੁਣ ਕੋਈ ਮਹਾਰਾਜ ਨੇ ਕਿਰਪਾ ਕਰ ਦਿੱਤੀ।
ਹੁਣ ਹੌਸਲੇ ਵਧੇ ਆ ਪਰਿਵਾਰਕ ਮੈਂਬਰੋਂ।
ਹੁਣ ਹੌਸਲੇ ਵਧੇ ਪਰ ਹੁਣ ਹੌਸਲੇ ਵਧੇ ਪਰਿਵਾਰ ਦੇ ਵੀ ਵੱਧ ਜੂਗੇ। ਜਦ ਗੱਲ ਮੈਂ ਜਾ ਕੇ ਦੱਸੂਗਾ ਵੀ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਕੋਈ 16,000 ਰੁਪਏ ਪੈਨਸ਼ਨ ਮਿਲੇਗੀ ਤਾਂ ਮਾੜਾ ਵੀ ਮੋਟਾ ਹੋਰ ਵੀ ਮੇਰਾ ਹੌਸਲਾ ਵਧੇ, ਗੁਜ਼ਾਰੇ ਚਲੋ ਚੰਗਾ ਹੋ ਜਾਊਗਾ।
ਕਈ ਲੋਕ ਤਾਂ ਦੇਖਿਆ ਚੁੱਪ ਕਰਕੇ ਬੈਠ ਜਾਂਦੇ ਵੀ ਛੱਡੋ ਪਰੇ ਯਾਰ, ਕਿਆ ਲੋੜ ਹੈ, ਕਿਆ ਜ਼ਰੂਰਤ ਹੈ ਇਹੋ ਜਿਹੇ ਕੇਸਾਂ 'ਚ ਪੈਣੀ। ਤੁਹਾਨੂੰ ਲੱਗਦਾ ਵੀ ਸੋਹੀ ਸਾਹਿਬ ਨੇ ਜਿਹੜਾ ਕੰਮ ਕੀਤਾ, ਹੌਸਲੇ ਵਧਾਈ, ਤੁਹਾਡਾ ਪਰਿਵਾਰ ਦਾ ਸਾਰਾ ਗੁਜ਼ਾਰਾ ਕਰਦਾ?
ਬਿਲਕੁਲ, ਇਹਨਾਂ ਨੇ ਠੀਕ ਕਰਿਆ ਜੀ। ਆਰਗੇਨਾਈਜੇਸ਼ਨ ਜਿਹੜੀ ਇਹਨਾਂ ਨੇ ਚਲਾਈ ਹੋਈ, ਬਹੁਤ ਅੱਛੀ ਗੱਲ ਹੈ। ਇਹਨਾਂ ਨੇ ਜਦ ਵਾਕ ਸੁਣੇ, ਇੱਥੇ ਆਉਂਦੇ ਰਹੇ, ਦੇਖਦੇ ਰਹੇ, ਬੋਲਦੇ ਰਹੇ, ਨਾਲ ਇਹ ਵਕੀਲ ਔਜਾ ਸਾਹਿਬ ਵੀ ਬੈਠੇ, ਇਹਨਾਂ ਕੋਲ ਗੱਲ ਕਰੀ। ਮੈਂ ਕਿਹਾ ਲੜੀ ਉਹਨਾਂ ਨੂੰ ਜਿੰਨੀ ਨਾਲ ਚੱਲਦੀ, ਜੇ ਸਾਡੇ ਕਰਮਾਂ 'ਚ ਹੋਏ ਤਾਂ ਮਿਲ ਜੂਗੀ, ਜੇ ਗਏ ਹੈ ਤਾਂ ਗਏ, ਤੇ ਸਾਡੇ ਕਰਮਾਂ 'ਚ ਹੈਗੀ ਤੇ 80 ਸਾਲ ਜਾ ਕੇ ਸਾਨੂੰ ਮਿਲੀ।
ਬਿਲਕੁਲ ਅੱਖਾਂ 'ਚੋਂ ਪਾਣੀ ਜ਼ਰੂਰ ਆ ਉਹਨਾਂ ਦਾ, ਲੇਕਿਨ ਹੁਣ ਤੰਦ ਜ਼ਰੂਰ ਬੰਨਿਆ ਵੀ ਪਰਿਵਾਰਕ ਜਿਹੜੇ ਮੈਂਬਰਾਂ ਨੂੰ ਕੁਛ ਨਾ ਕੁਛ ਹੌਸਲਾ ਜ਼ਰੂਰ ਲੱਗੂਗਾ, ਕਿਉਂਕਿ ਪੈਨਸ਼ਨ ਲੱਗੀ ਹੁਣ 10 ਸਾਲ ਦੀ ਜਿਹੜੀ ਇਹਨਾਂ ਨੂੰ ਪੈਨਸ਼ਨ ਮਿਲਣੀ ਹੈ 16,000 ਰੁਪਇਆ ਪਰ ਮੰਥ ਦੇ ਹਿਸਾਬ ਨਾਲ। ਅਗਰ ਉਹ ਪੈਨਸ਼ਨ ਨਹੀਂ ਦਿੰਦੇ, 6% ਇੰਟਰਸਟ ਵੀ ਦੇਣਾ ਪਊਗਾ। ਹੁਣ ਦੇਖਦੇ ਆ ਵੀ ਕਦੋਂ ਇਹਨਾਂ ਨੂੰ ਪੈਨਸ਼ਨ ਮਿਲਦੀ ਹੈ, ਲੇਕਿਨ ਜ਼ਰੂਰ ਹੌਸਲੇ ਜ਼ਰੂਰ ਹੈ ਪੂਰੇ ਪਰਿਵਾਰਕ ਮੈਂਬਰਾਂ ਨੂੰ ਕਿ ਕਿਤੇ ਨਾ ਕਿਤੇ ਜਿਹੜੇ ਬੁਢਾਪੇ ਦੇ ਵਿੱਚ ਜਿਹੜਾ ਇੱਕ ਪੈਸਾ ਹੈ ਉਹ ਸਹਾਰਾ ਜ਼ਰੂਰ ਬਣਿਆ। ਮੋਹਾਲੀ ਤੋਂ Dainik Savera ਲਈ ਭੁਪਿੰਦਰ ਬੱਬਰ।